10 ਸਾਲ ਵੱਡੇ ਸੀ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਕੋਲ, ਤੇ ਭਾਈ ਦਾ ਲਕਬ ਦਿੱਤਾ, ਸੱਜੇ ਪਾਸੇ ਬਿਠਾਇਆ, ਫਿਰ ਉਂਗਲੀ ਲਾਈ ਤੇ ਚਲੇ ਗਏ। ਪੀਰ ਵਲੀ ਦਰਵੇਸ਼ਾਂ ਵਾਲਾ ਸਿਲਸਿਲਾ ਜਿਹੜਾ ਇੱਕ ਸੀ, ਉਹ ਸ਼ੁਰੂ ਹੋ ਗਿਆ। 47 ਸਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਦੇ ਨਾਲ ਰਹੇ।
ਬਹੁਤ ਸਾਰੀਆਂ ਕਹਾਣੀਆਂ, ਹੁਣ ਤੱਕ ਲਗਭਗ 400 ਫੈਮਲੀਜ਼ ਡਿਫਰੈਂਟ ਵੇ ਦੇ ਨਾਲ ਮਿਲਾ ਚੁੱਕੇ ਹਾਂ। ਨਾਸਰ ਭਾਈ ਜਦੋਂ ਕਾਨਫਰੰਸ ਕਰਾ ਰਹੇ ਸੀ, ਚੱਲਦੇ ਚੱਲਦੇ ਉਹ ਆਪਣੇ ਵੀਡੀਓ ਬਣਾ ਰਹੇ ਸੀ, ਕੋਈ ਉੱਥੇ ਬੀਬੀ ਉੱਥੇ ਆਈ ਤੇ ਉਹਨੇ ਆਵਾਜ਼ ਦਿੱਤੀ, ਉਹਨੇ ਨਾ ਇੱਕ ਪੇਪਰ ਜਿਹਾ ਫੜਿਆ ਸੀ, ਉਹ ਕੈਮਰਾ ਇੱਕਦਮ ਉਹ ਬੀਬੀ ਵੱਲ ਘੁੰਮਿਆ, ਉਹ 4-5 ਮਿੰਟ ਦਾ, 3 ਮਿੰਟ ਦਾ ਜਿਹੜਾ ਕਲਿੱਪ ਬਣਿਆ, ਜਦੋਂ ਔਨ ਏਅਰ ਕੀਤਾ, ਉਹ ਤੋਂ ਘੰਟਾ ਅੱਧਾ ਘੰਟਾ ਬਾਅਦ ਉਹ ਰਾਬਤੇ ਸ਼ੁਰੂ ਹੋ ਗਏ ਕਿ ਬਈ ਲੱਭ ਗਿਆ, ਲੱਭ ਗਿਆ।
ਸਿੱਖਾਂ ਦੇ ਪੰਜ ਤਖਤ ਨੇ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ, ਗੋਲਡਨ ਟੈਂਪਲ ਦੇ ਨਾਮ ਵਜੋਂ ਤੁਸੀਂ ਜਾਣਦੇ ਹੁੰਦੇ ਹੋ, ਪਟਨਾ ਸਾਹਿਬ ਦੇ ਵਿੱਚ ਵੀ ਆ, ਤਲਵੰਡੀ ਸਾਬੋ ਹੈ, ਫਿਰ ਅਨੰਦਪੁਰ ਸਾਹਿਬ ਦੇ ਵਿੱਚ ਵੀ।
ਕੇਸਗੜ੍ਹ ਸਾਹਿਬ।
ਪੰਜ ਤਖਤ ਨੇ ਕੁੱਲ, ਤੇ ਉਹਨਾਂ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਜਿਹੜਾ ਹਜੂਰ ਸਾਹਿਬ ਹੈ। ਸਾਡੇ ਧਰਮ 'ਚ ਮੰਨਿਆ ਜਾਂਦਾ ਵੀ ਗੁਰੂ ਸਾਹਿਬ ਹਾਲੇ ਵੀ ਉੱਥੇ ਮੌਜੂਦ ਨੇ।
ਮੌਜੂਦ ਨੇ, ਮਤਲਬ ਕਿ ਹਜ਼ੂਰ ਦਾ ਮਤਲਬ ਕਿ ਹਾਜ਼ਰਾ ਹਜ਼ੂਰ ਨੇ, ਇਸ ਟਾਈਮ ਵੀ ਹੈ ਨੇ ਉੱਥੇ।
ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬ ਇਸ਼ਕ ਦੀ ਦਾ ਕੋਈ ਅਗਲਾ ਵਰਕਾ ਫੋਲ।